ਦੋਸਤੋ, ਫਿਰੋਜ਼ਪੁਰ ਹਲਕੇ ਵਿੱਚ ਜਿੱਥੇ ਬਾਕੀ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਖੜੇ ਕੀਤੇ ਨੇ, ਉੱਥੇ ਆਜ਼ਾਦ ਉਮੀਦਵਾਰ ਗੁਰ ਅਵਤਾਰ ਸਿੰਘ ਜੀ ਚੋਣ ਲੜ ਰਹੇ ਨੇ। ਵੀਰ ਜੀ, ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜ ਰਹੇ ਹੋ?
ਬੀਬਾ ਜੀ, ਸਭ ਤੋਂ ਪਹਿਲਾਂ ਮੇਰਾ ਮੁੱਦਾ ਹੈਗਾ ਜੀ ਬੇਰੁਜ਼ਗਾਰੀ ਦਾ ਜੀ।
ਜੀ।
ਬੇਰੁਜ਼ਗਾਰੀ ਤੇ ਪਿਛਲੇ ਤੀਹ ਸਾਲਾਂ ਤੋਂ ਸਿਆਸਤ ਹੋ ਰਹੀ ਹੈ ਜੀ, ਪਰ ਦਿਲ ਜਾਣ ਤੋਂ ਕੋਈ ਨਹੀਂ ਬੱਚਿਆਂ ਨੂੰ ਬੇਰੁਜ਼ਗਾਰ ਦੇ ਸਾਡਿਆਂ ਨੂੰ।
ਜੀ ਜੀ
ਜਿਹੜਾ ਵੀ ਕੋਈ ਅੱਗੇ ਆਉਂਦਾ, ਤੁਸੀਂ ਦੇਖਿਆ ਹੋਣਾ ਪਿੱਛੇ ਆਪਣੇ ਆਪ ਦਿਆਂ ਨੂੰ ਹਨਾ, ਤੇ ਕੋਈ ਬੇਰੁਜ਼ਗਾਰੀ ਵਾਸਤੇ ਇਹਨਾਂ ਨੂੰ ਕੋਈ ਪੱਕਾ ਸਰਕਾਰ ਕਰ ਸਕਦੀ ਹੈ, ਪਰ ਨਹੀਂ ਵੀ ਸਾਡੇ ਬੱਚੇ ਇਸੇ ਕਰਕੇ ਹੀ ਬਾਹਰ ਜਾ ਰਹੇ ਆ।
ਹਾਂਜੀ ਹਾਂਜੀ ਹੂੰ ਜੀ ਜੀ
ਜਿਹੜੇ ਉਹ ਛੋਟੇ ਛੋਟੇ ਦੇਸ਼ ਆ, ਉੱਥੇ ਜਾ ਕੇ ਵੀ ਮਿਹਨਤ ਵੀ ਨਹੀਂ ਪੂਰੀ ਮਿਲਦੀ, ਬੱਚਿਆਂ ਦੇ ਪਾਸਪੋਰਟ ਵੀ, ਬੱਚਿਆਂ ਦੀਆਂ ਲਾਸ਼ਾਂ ਆ ਰਹੀਆਂ, ਬੱਚੇ ਦੇ ਪਾਸਪੋਰਟ ਰੱਖ ਲੈਂਦੇ ਆ।
ਬਿਲਕੁਲ।
ਇਹ ਬੇਰੁਜ਼ਗਾਰੀ ਦਾ ਨ- ਸਾਰਾ ਨਤੀਜਾ ਜੀ।
ਹੂੰ
ਅਤੇ ਹੁਣ ਤੁਸੀਂ ਦੇਖ ਰਹੇ ਆ ਕੈਨੇਡਾ ਜਾ ਕੇ, ਉੱਥੇ ਵੀ ਜਾ ਕੇ ਬੱਚੇ ਸਾਡੇ ਜਲੀਲ ਹੋ ਰਹੇ ਆ ਜੀ। ਇਹ ਮੇਰਾ ਬੇਰੁਜ਼ਗਾਰੀ ਦੀ ਆ, ਮੈਂ ਸਰਕਾਰ ਨੂੰ ਜਾ ਕੇ ਬੇਨਤੀ ਕਰਨੀ ਆ ਸੈਂਟਰ 'ਚ ਵੀ ਪੰਜਾਬ ਨੂੰ ਬਚਾਉਣਾ ਅਤੇ ਘਰ ਘਰ 'ਚ ਰੋਜ਼ਗਾਰ ਦਿਓ।
ਜੀ ਹੂੰ
ਸਾਰੀਆਂ ਪਾਰਟੀਆਂ ਨੇ ਦਿਲੋਂ ਨਹੀਂ ਕਿਹਾ, ਵੋਟਾਂ ਲੈ ਲਈਆਂ ਸਾਡੇ ਤੋਂ, ਸਾਨੂੰ ਭਰਮਾ ਲਿਆ, ਪਰ ਹੁਣ ਮੈਂ ਤਾਂ ਮਤਲਬ ਕਿਸੇ ਪਾਰਟੀ ਨਾਲ ਇਸੇ ਕਰਕੇ ਬੁਲਾਉ, ਮੈਨੂੰ ਛੋਟੇ ਛੋਟੀਆਂ ਦੋ ਤਿੰਨ ਪਾਰਟੀਆਂ ਸੀ ਜਿਹੜੇ ਕਹਿੰਦੇ ਸੀ, ਪਰ ਨਹੀਂ, ਮੈਂ ਜਿਹੜੀ ਗੱਲ ਕਹਿ ਰਿਹਾ ਆਜ਼ਾਦ ਹੋ ਕੇ ਕਹਿ ਰਿਹਾ ਆਪਦਾ ਨਾ ਵੀ ਬੇਰੁਜ਼ਗਾਰੀ ਬੱਚਿਆਂ ਨੂੰ ਮਤਲਬ ਰੋਜ਼ਗਾਰ ਜ਼ਰੂਰੀ ਆ ਜੀ, ਰੋਜ਼ਗਾਰ ਦਿਓ।
ਹੂੰ ਜੀ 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 ਹੂੰ ਜੀ।
ਹਾਂਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਮੁੱਦੇ ਨੇ ਜੀ?
ਇਸ ਤੋਂ ਇਲਾਵਾ ਨਸ਼ਾ, ਨਸ਼ਾ ਵੀ ਸਾਡਾ ਪਿਛਲੇ ਪੱਚੀ ਸਾਲ ਤੋਂ ਹੀ ਆ ਜੀ, ਇਹ ਜ਼ੋਰ ਫੜ ਗਿਆ।
ਹੂੰ
ਮੈਡੀਸਨ ਜਿਹੜੀ ਕੈਮੀਕਲ ਮੈਡੀਸਨ, ਉਹ ਜ਼ੋਰ ਫੜਦੀ ਗਈ, ਫੜਦੀ ਗਈ, ਫੜਦੀ ਗਈ। ਜਿਹੜੇ ਦੂਜੇ ਨਸ਼ੇ ਸੀ ਜਿਵੇਂ ਅਫੀਮ ਵਗੈਰਾ, ਆਪਣੇ ਬਜ਼ੁਰਗਾਂ ਨੂੰ ਪਹਿਲਾਂ, ਹੁਣ ਵੀ ਦੋ ਤਿੰਨ ਲਾਇਸੈਂਸ ਪੰਜਾਬ 'ਚ ਹੈਗੇ ਆ, ਸਰਕਾਰ ਲਾਇਸੈਂਸ ਬਣਾ ਕੇ ਦਿੰਦੀ ਸੀ, ਉਹਦੇ ਟੈਸਟ ਕਰਦੇ ਸੀ ਵੀ ਇਹ ਵਾਕਿਆ ਹੀ ਹਾਂਜੀ ਐਡਿਕਸ਼ਨ ਆ, ਅਤੇ ਉਹਨੂੰ ਦਿੰਦੇ ਸੀ।
ਜੀ ਜੀ
ਪਰ ਉਸ ਤੋਂ ਬਾਅਦ ਪਤਾ ਨਹੀਂ ਇਹ ਕਿਹੜਾ, ਮੈਂ ਦੇਖਦਾ ਰਿਹਾ, ਮੈਨੂੰ ਮਿਲਿਆ ਨਹੀਂ ਕੋਈ ਕੋਈ ਕਿਹੜਾ ਔਡਰ ਹੈ ਸੈਂਟਰ ਸਰਕਾਰ ਦਾ ਆਇਆ ਕਿ ਇਹਨਾਂ ਨੇ ਉਹ ਕੋਟੇ ਬੰਦ ਕਰਤੇ। ਹੁਣ ਤੋਂ ਬਾਅਦ ਮੇਰਾ ਇਹੀ ਹੈ ਜੀ ਵੀ ਜਾਂ ਤਾਂ ਸਰਕਾਰ ਨੂੰ, ਜਿਵੇਂ ਸਰਕਾਰ ਟੀ ਬੀ ਦੇ ਕਰਦੀ ਆ ਜੀ, ਹਰ ਘਰ ਘਰ ਜਾ ਕੇ ਮੁਲਾਜ਼ਮ ਕਰਦੇ ਆ, ਉਵੇਂ ਵੀ ਜਿਹੜਾ ਐਡਿਕਸ਼ਨ ਆ ਬੱਚਾ ਕਰਦਾ ਜਾਂ ਕੋਈ ਮਜ਼ਦੂਰ ਕਰਦਾ, ਅਤੇ ਉਹਨਾਂ ਨੂੰ ਜਾ ਕੇ ਘਰ ਘਰ ਉਹਨਾਂ ਦੇ ਡੋਪ ਟੈਸਟ ਕਰਕੇ ਉਹਨਾਂ ਨੂੰ ਦਵਾਈ ਘਰ ਘਰ ਜਾ ਕੇ ਦਿਓ।
ਜੀ ਜੀ ਜੀ
ਵੀ ਹੁਣ ਬੱਚੇ ਮੈਂ ਦੇਖੀ ਜਾ ਜਾਂਦੇ ਆ, ਸਾਡੇ ਮਜ਼ਦੂਰ ਜਾਂਦੇ ਆ, ਤਕਰੀਬਨ ਨੱਬੇ ਪਰਸੈਂਟ ਜਿਹੜੇ ਆ ਸਾਡੇ ਮਜ਼ਦੂਰ ਸ- ਸੇਵਨ ਕਰਦੇ ਆ, ਕੰਮ ਕਰਨਾ ਹੁੰਦਾ, ਦਿਨ ਬਹੁਤ ਵੱਡੇ ਆ, ਹਾਂ ਥੋੜ੍ਹੇ ਜਿਹਾ ਹਾਂ ਪੇਨ ਦਾ ਕਰ ਥੋੜ੍ਹਾ ਕਰਨ ਵਾਸਤੇ ਨਾ ਉਹਨਾਂ ਨੂੰ ਮੈਡੀਸਨ ਜਾਣਾ ਪੈਂਦਾ।
ਜੀ ਬਹੁਤ ਵੱਡੇ, ਬਹੁਤ ਵੱਡੀ ਪੱਧਰ ਤੇ ਆ। ਹਾਂਜੀ।
ਉਹ ਫਿਰ ਜੇ ਤਾਂ ਸਿਵਲ ਹਸਪਤਾਲ ਜਾਂਦੇ ਆ ਜੀ, ਲੰਮੀ ਲਾਈਨ ਹੁੰਦੀ ਆ, ਗਿਆਰਾਂ ਉੱਥੇ ਵੱਜ ਜਾਂਦੇ, ਫਿਰ ਉਹਦੇ ਮੂੰਹ 'ਚ ਨਾ ਉਹ ਪੁੜੀ ਪਾਉਂਦੇ ਆ, ਪੁੜੀ ਉਹ ਜਦੋਂ ਕੱਢ ਕੇ ਨਾ ਬਾਹਰ ਜਾ ਕੇ ਉਹ ਪਾਣੀ ਘੁੱਟ ਭਰ ਕੇ ਉਹ ਫਿਰ ਟੀਕਾ ਲਾਉਂਦੇ ਆ, ਉੱਥੋਂ ਇਨਫੈਕਸ਼ਨ ਹੁੰਦੀ, ਉੱਥੋਂ ਉਹ ਮਰਦੇ ਆ। ਇਹ ਤਾਂ ਹੋ ਗਿਆ ਜੀ ਸਰਕਾਰੀ ਹਸਪਤਾਲਾਂ ਦਾ। ਇਹ ਸਿਸਟਮ ਬੰਦ ਕਰਕੇ ਬੰਦੇ ਇਹ ਦੋ ਚਾਰ ਰੋਜ਼ਗਾਰ ਮਿਲ ਜੂਗਾ, ਨਾਲੇ ਡਾਕਟਰ ਸਾਹਿਬਾਨ ਫਿਰਦੇ ਆ, ਇਹ ਪਿੰਡਾਂ ਜਾਣ, ਬਸਤੀਆਂ ਜਾਣ, ਜਾ ਕੇ ਉਹਨਾਂ ਦਾ ਡੋਪ ਟੈਸਟ ਕਰਨ ਇੱਕ ਮਰੀਜ਼ ਦੀ ਤਰ੍ਹਾਂ ਉਹਨਾਂ ਦਾ ਛੇ ਮਹੀਨੇ ਚੱਲੇ, ਸਾਲ ਚੱਲੇ, ਜਿੰਨਾ ਵੀ ਚਿਰ ਚੱਲੇ।
ਜੀ ਜੀ
ਟੀ ਬੀ ਦਾ ਵੀ ਕਰ ਰਹੇ ਆ ਜੀ ਪਿਛਲੇ ਵੀਹ ਸਾਲ ਤੋਂ, ਇਹ ਵੀ ਕਰ ਲੈਣ, ਇਹ ਵੀ ਪੰਜ ਸਾਲ ਚੱਲੇ, ਦਸ ਚੱਲੇ।
ਜੀ ਜੀ
ਪਹਿਲਾ ਹੱਲ ਤਾਂ ਇਹਦਾ ਇਹ ਹੈ ਜੀ, ਇਹਨੂੰ ਇੱਦਾਂ ਕਰਨ।
ਜੀ ਜੀ ਜੀ
ਦੂਜੀ ਇਹਦੀ ਜਿਵੇਂ ਜਲੀਲਤਾ ਦੇਖਦਾ ਸਾਡੇ ਜਿਹੜੇ ਜਵਾਨ ਜਾਂਦੇ ਆ, ਵੀ ਇੱਕ ਵੀ ਆਪਾਂ ਇਹ ਜਿਹੜਾ ਨਸ਼ਾ ਛੁਡਾਊ ਸੈਂਟਰ ਆ, ਜਿਹੜੀ ਸਰਕਾਰ ਲਾਇਸੈਂਸ ਦਿੰਦੀ ਆ, ਉਹਨਾਂ ਦਾ ਵੀਹ ਤੋਂ ਪੱਚੀ ਲੱਖ ਡੈਕੋਰੇਸ਼ਨ 'ਤੇ ਸਾਰਾ ਕੁਝ ਦੇਖਦੇ, ਇੰਨੇ ਬੰਦੇ ਰੱਖੋ, ਇੰਨੇ ਆ ਰੱਖੋ।
ਹੂੰ ਜੀ ਜੀ
ਉੱਥੇ ਫਿਰ ਜਦੋਂ ਬੰਦਾ ਇੱਕ ਮਜ਼ਦੂਰ ਆ, ਉਹਨੇ ਨੌ ਵਜੇ ਦੇ ਦਿਹਾੜੀ 'ਤੇ ਵੀ ਜਾਣਾ, ਆਪਦੇ ਕੰਮ 'ਤੇ ਜਾਣਾ, ਉਹਦੇ ਕੋਲ ਉੱਧਰੋਂ ਜਦੋਂ ਉੱਥੇ ਜਾਊਗਾ ਚੱਲ ਕੇ, ਵੀਹ ਕਿਲੋਮੀਟਰ ਚੱਲ ਕੇ ਜਾਊ ਜਾਂ ਪੰਦਰਾਂ ਜਾਊਗਾ, ਉੱਥੇ ਫਿਰ ਉਹ ਜਾ ਕੇ ਉਹਨੂੰ ਦਵਾਈ ਦਿੰਦੇ ਨੇ।
ਜੀ ਹੂੰ ਜੀ
ਮੈਂ ਅੱਖੀਂ ਵੇਖਿਆ, ਤਿੰਨ ਦਿਨ ਦੀ ਦਵਾਈ, ਪੰਜ ਦਿਨ ਦੀ ਦਵਾਈ ਜਾਂ ਦੋ ਦਿਨ ਦੀ ਦਵਾਈ।
ਜੀ
ਉੱਥੇ ਬੜੇ ਜਲੀਲ ਹੁੰਦੇ ਨੇ ਨੌਜਵਾਨ ਵੀ ਸਾਨੂੰ ਪੰਜ ਦਿਨ ਦੀ ਦੇ ਦਿਓ ਜੀ, ਸਾਨੂੰ ਦਸ ਦਿਨ ਦੇ ਦਿਓ।
ਜੀ ਜੀ ਜੀ
ਅੱਧੀ ਦਿਹਾੜੀ ਉਹਦੀ ਉੱਥੇ ਗਈ। ਫਿਰ ਉਸ ਤੋਂ ਬਾਅਦ ਜਦੋਂ ਉਹਦੀ ਦਵਾਈ ਘੱਟ ਕਰਦੇ ਆ, ਉਹਨੂੰ ਕੌਨਫੀਡੈਂਸ ਨਹੀਂ ਲੈਣਾ, ਪੇਸ਼ੈਂਟ ਦੀ ਤਰ੍ਹਾਂ ਨਹੀਂ ਸਮਝਣਾ, ਬਸ ਸਿਰਫ ਮਤਲਬ ਹੈ ਨਾ ਥੋੜ੍ਹਾ ਜਿਹਾ ਉਹਨੂੰ ਡੀਗਰੇਡ ਕਰਦੇ ਆ, ਜਿਹੜਾ ਕਿ ਨਹੀਂ ਕਰਨਾ ਚਾਹੀਦਾ।
ਬਿਲਕੁਲ ਜੀ
ਅਤੇ ਉਹ ਫਿਰ ਉੱਥੋਂ ਥੋੜ੍ਹਾ ਘੱਟ ਮਿਲਦਾ, ਉਹ ਫਿਰ ਜਾ ਕੇ ਹੋਰ ਕਿਤੇ ਕੋਈ ਹੋਰ ਮੈਡੀਸਨ ਲੈਂਦਾ।
ਜੀ
ਇਸ ਕਰਕੇ ਇਹਦਾ ਨਾ ਸਰਕਾਰ ਤੋਂ ਕੁਝ ਸਹੀ ਨਹੀਂ ਹੋ ਰਿਹਾ।
ਹੂੰ
ਹਾਂ, ਜਾਂ ਤਾਂ ਇਹ ਸਰਕਾਰ, ਜਿਵੇਂ ਮੈਂ ਕਿਹਾ ਪਹਿਲਾਂ, ਵੀ ਪਿੰਡਾਂ ਜਾ ਕੇ ਕਰੇ, ਘਰ ਘਰ ਜਾ ਕੇ ਉਹਨਾਂ ਦਾ ਇਲਾਜ ਕਰੇ, ਹੈ ਨਾ, ਉਹਨਾਂ 'ਤੇ ਇਹ ਨਾ ਵੀ ਉਹਨਾਂ ਨੂੰ ਜਲੀਲ ਨਾ ਕਰੇ ਐਜ ਪੇਸ਼ੈਂਟ।
ਹੂੰ ਜੀ ਜੀ ਹੂੰ
ਸੈਕਿੰਡ ਇਹ ਆ ਵੀ ਪੰਜ ਕੁ ਸਾਲ ਇਹਨਾਂ ਨੂੰ ਜਾਂ ਤਾਂ ਮੈਂ ਤਾਂ ਕਰੂੰਗਾ, ਜੇ ਮੈਂ ਦਿੱਲੀ ਪਹੁੰਚਿਆ ਪਾਰਲੀਮੈਂਟ 'ਚ, ਮੈਂ ਅਫੀਮ ਜਿਵੇਂ ਦੂਜੀਆਂ ਸਟੇਟਾਂ 'ਚ ਆ ਅਤੇ ਪੋਸਤ, ਇਹਨਾਂ ਦੇ ਠੇਕੇ ਜ਼ਰੂਰੀ ਆ।
ਜੀ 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 ਜੀ
ਮੈਂ ਫਿਰੋਜ਼ਪੁਰ ਵਾਸੀਆਂ ਨਾਲ ਇਹ ਵੀ ਵਾਅਦਾ ਕਰਦਾ ਵੀ ਜੇ ਮੈਂ ਜਿੱਤਦਾ, ਮੈਨੂੰ ਤੁਸੀਂ ਭੇਜ ਦਿਓ, ਸਭ ਤੋਂ ਪਹਿਲਾਂ ਸਰਕਾਰੀ ਨਿਯਮਾਂ ਦੇ ਆਧਾਰ 'ਤੇ, ਸੈਂਟਰ ਸਰਕਾਰ ਦੀ ਪਰਮਿਸ਼ਨ 'ਤੇ ਫਿਰੋਜ਼ਪੁਰ 'ਚ ਠੇਕਾ ਖੁੱਲ੍ਹੂਗਾ ਸਭ ਤੋਂ ਪਹਿਲਾਂ।
ਜੀ। ਅੱਛਾ, ਜਿਵੇਂ ਫਿਰੋਜ਼ਪੁਰ ਏਰੀਆ ਬਾਰਡਰ ਏਰੀਆ, ਤੇ ਬਾਰਡਰ ਏਰੀਏ ਦੇ ਲੋਕਾਂ ਵਾਸਤੇ ਕੋਈ ਖਾਸ ਸਹੂਲਤ, ਕੋਈ ਖਾਸ ਮੰਗ?
ਹਾਂ, ਬਾਰਡਰ 'ਤੇ ਬੜੀ ਪੁਰਾਣੀ ਮੰਗ ਆ ਜੀ। ਜਦੋਂ ਪਾਣੀ ਆ ਗਿਆ, ਚਾਰਾਂ ਪੰਜਾਂ ਸਾਲਾਂ ਬਾਅਦ ਪਾਣੀ ਆਉਣਾ ਹੀ ਆਉਣਾ।
ਹਾਂਜੀ।
ਉਹ ਇੱਕ ਵੱਖਰਾ ਮੁੱਦਾ, ਚਲੋ ਸਰਕਾਰ ਦਿੰਦੀ ਵੀ ਆ, ਕੋਈ ਆਪਾਂ ਕਹਿ ਕੇ ਸਰਕਾਰ ਕੁਛ ਕਰਦੀ ਆ, ਪਰ ਇੰਨਾ ਜ਼ਿਆਦਾ ਨਹੀਂ ਕਰਦੀ।
ਜੀ
ਦੂਜਾ ਜੀ ਸਰਕਾਰ ਦਾ ਮੁੱਦਾ ਇਹ ਆ ਵੀ ਆਪਣੇ ਕਿਸਾਨਾਂ ਛੋਟਿਆਂ ਦਾ, ਵੀ ਕਿਸਾਨਾਂ ਦੀ ਨਾ ਪਰਮਾਨੈਂਟ ਪੈਲੀਆਂ ਉਹਨਾਂ ਦੇ ਨਾਂ ਨਹੀਂ ਗੀਆਂ ਹੁੰਦੀਆਂ ਜੀ, ਉਹਨਾਂ ਦੇ ਨਾਂ ਨਹੀਂ ਗਿਰਦਾਵਰੀ ਨਹੀਂ, ਨਾ ਉਹਨਾਂ ਦੇ ਮਾਲਕੀ ਹੱਕ ਨਹੀਂ ਗੇ, ਜਿਹਦੇ 'ਚ ਉਹਨਾਂ ਨੂੰ ਫਿਰ ਆਪਣੇ ਕੋਈ ਟਰੈਕਟਰ ਲੈਣਾ, ਕੋਈ ਹੋਰ ਸੰਦ ਲੈਣਾ, ਕੋਈ ਘਰ ਪਾਉਣਾ, ਉਹਦੇ ਵਾਸਤੇ ਉਹਨਾਂ ਨੂੰ ਲੋਨ ਨਹੀਂ ਮਿਲਦਾ ਜੀ।
ਜੀ ਹੂੰ ਜੀ ਜੀ
ਇਹ ਬੜਾ ਵੱਡਾ ਮੁੱਦਾ ਜੀ, ਇਹ ਵੀ ਜਾ ਕੇ ਪਰਸਨਲ ਇਹ ਸੈਂਟਰ ਸਰਕਾਰ ਤੋਂ ਹੋਊਗਾ ਜੀ, ਇਹ ਪਰਸਨਲ ਜੀ। ਇਸ ਬਾਰੇ ਜ਼ਿਆਦਾ ਡੀਪਲੀ ਨਹੀਂ, ਗੱਲਾਂ ਬਹੁਤ ਹੋਈਆਂ, ਪਰ ਉਹਨਾਂ ਨੂੰ ਨਹੀਂ, ਪੰਜ ਪੰਜ ਛੇ ਛੇ ਕਿੱਲੇ ਵਾਲੇ ਆ ਨਾ, ਉਹ ਹਰ ਵੋਟ ਪਾ ਦਿੰਦੇ ਆ, ਪਰ ਉਹਨਾਂ ਨੂੰ ਉਹਨਾਂ ਦਾ ਮਿਲਦਾ ਨਹੀਂ ਜੀ।
ਹੂੰ ਵੀਰ ਜੀ, ਤੁਸੀਂ ਫਿਰੋਜ਼ਪੁਰ ਦੇ ਲੋਕਾਂ ਨੂੰ ਹੋਰ ਕੀ ਸਹੂਲਤਾਂ ਦਵਾਉਣਾ ਚਾਹੁੰਦੇ ਹੋ?
ਫਿਰੋਜ਼ਪੁਰ ਦੇ ਲੋਕਾਂ ਨੂੰ ਇਹ ਖਾਸ ਕਰਕੇ ਮੈਂ ਪਿੰਡ ਦੇ ਲੋਕਾਂ ਨੂੰ ਅਤੇ ਇਹੀ ਸ਼ੇਅਰ ਕਰਦਾ ਵੀ ਤੁਸੀਂ ਨਾ ਜਿਹੜੇ ਜਿਵੇਂ ਫਿਰੋਜ਼ਪੁਰ ਸਿਟੀ, ਕੈਂਟ, ਮਮਦੋਟ ਸਿਟੀ, ਸਾਰੇ ਸ਼ਹਿਰ ਜਿਵੇਂ ਮੁੱਦਕੀ ਆ, ਗੁਰੂ ਹਰਸਹਾਏ ਆ, ਫਾਜ਼ਿਲਕਾ, ਅਬੋਹਰ ਆ, ਤੁਸੀਂ ਸ਼ਹਿਰਾਂ 'ਚ ਜਾ ਕੇ ਦੁਕਾਨਦਾਰਾਂ ਤੋਂ ਲਿਆਓ, ਪਿੰਡ 'ਚ ਉੱਥੇ ਤੁਸੀਂ ਔਨਲਾਈਨ ਨਾ ਲਿਆਓ, ਤੁਸੀਂ ਉਹਨਾਂ ਦੀ ਹੈਲਪ ਕਰੋ।
ਜੀ ਜੀ ਜੀ
ਆਪਾਂ ਇੱਕ ਦੂਜੇ ਨੂੰ ਨਾ ਉੱਪਰ ਚੱਕੀਏ ਆਪਾਂ।
ਮਤਲਬ ਜਿਹੜੀਆਂ ਜਿਹੜੀਆਂ ਚੀਜ਼ਾਂ ਲੋਕ ਖਰੀਦਦੇ ਨੇ, ਔਨਲਾਈਨ ਖਰੀਦਦੇ ਨੇ, ਉਹ ਔਨਲਾਈਨ ਨਾ ਖਰੀਦ ਕੇ ਦੁਕਾਨਦਾਰਾਂ ਤੋਂ ਲਓ।
ਹਾਂਜੀ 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 ਹਾਂ, ਤੁਸੀਂ ਦੁਕਾਨਦਾਰ, ਮੇਰੇ ਹੱਥ 'ਚ ਬੰਨ ਬੇਨਤੀ ਹੈ ਜੋੜ ਕੇ ਵੀ ਤੁਸੀਂ ਨਾ ਉਹਨਾਂ ਨੂੰ ਆਪਣੇ ਦੁਕਾਨਦਾਰ ਤੋਂ ਲਓ ਅਤੇ ਛੋਟੇ ਛੋਟੇ ਦੁਕਾਨਦਾਰ ਤੋਂ ਲਿਆ ਕਰੋ।
ਜੀ
ਇਹ ਨਹੀਂ ਵੀ ਜੇ ਦੁਕਾਨ ਛੋਟੀ ਆ ਉੱਥੋਂ ਤੁਹਾਨੂੰ ਸਮਾਨ ਮਾੜਾ ਮਿਲ ਜੂਗਾ ਜਾਂ ਤੁਹਾਨੂੰ ਰੇਟ ਜ਼ਿਆਦਾ ਲੱਗੂ, ਕੋਈ ਇੱਦਾਂ ਨਹੀਂ ਕਰਦਾ ਗਾ।
ਜੀ ਹੂੰ
ਤੁਸੀਂ ਇੱਕ ਵਾਰੀ ਤਜਰਬਾ ਜ਼ਰੂਰ ਕਰੋ, ਉਹਨਾਂ ਕੋਲ ਜ਼ਰੂਰ ਜਾਓ।
ਜੀ ਜੀ
ਔਨਲਾਈਨ ਤਾਂ ਥੋੜ੍ਹਾ ਬੰਦ ਕਰੋ। ਔਨਲਾਈਨ ਤਾਂ ਬੜੀਆਂ ਵੱਡੇ ਵੱਡੇ ਲੋਕਾਂ ਦੇ ਆ ਸਟੋਰ ਉੱਥੇ ਹੈ ਨਾ, ਤੇ ਤੁਸੀਂ ਆਪਣੇ, ਮੇਰੀ ਇਹੀ ਬੇਨਤੀ ਆ, ਇਹਨਾਂ ਦਾ ਵੋਟਾਂ ਨਾਲ ਕੋਈ ਮਤਲਬ ਨਹੀਂ।
ਹਾਂਜੀ।
ਇਹ ਤੱਕ ਮੈਂ ਰਿਕਵੈਸਟ ਕਰਦਾ ਵੀ ਜਿਹੜੇ ਸ਼ਹਿਰਾਂ 'ਚ ਵਪਾਰੀ ਬੈਠੇ ਆ ਸਾਡੇ, ਉਹਨਾਂ ਤੋਂ ਤੁਸੀਂ ਲਓ, ਔਨਲਾਈਨ ਘਟਾ ਦਿਓ, ਉਹਨਾਂ ਨੂੰ ਆਪਾਂ ਕਾਮਯਾਬ ਕਰੀਏ, ਉਹ ਵੀ ਆਪਣੀ ਵੇਟ ਕਰਦੇ ਹੁੰਦੇ ਹਨ।
ਹੂੰ। ਹੂੰ। ਜੀ।
ਹਾਂ, ਇਹ ਮੇਰਾ ਮਤਲਬ ਬੇਨਤੀ ਆ ਜੀ ਸਾਰੇ, ਹੈ ਨਾ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਡਿਮਾਂਡਸ ਨੇ ਤੁਹਾਡੀਆਂ ਲੋਕਾਂ?
ਇਸ ਤੋਂ ਜ਼ਿਆਦਾ ਵੀ ਸਰਕਾਰ ਤੋਂ ਹੀ ਮੇਰੀ ਹੋਊਗੀ ਡਿਮਾਂਡ ਜੀ, ਟੋਲ ਪਲਾਜ਼ੇ, ਪੰਜਾਬ ਦੇ ਟੋਲ ਪਲਾਜ਼ੇ ਬਹੁਤ ਜ਼ਿਆਦਾ ਵੀ ਮਤਲਬ ਸਾਨੂੰ ਪੈ ਰਹੇ ਨੇ, ਉਹ ਟੋਲ ਪਲਾਜ਼ੇ ਬੰਦ ਕਰਾਉਣਾ ਮੇਰੀ ਪਹਿਲ ਹੋਊਗੀ।
ਜੀ। ਹੂੰ। ਜੀ।
ਹਾਂਜੀ, ਬਾਕੀ ਤਾਂ ਤਕਰੀਬਨ ਤੁਹਾਨੂੰ ਸਾਰਾ, ਹਾਂਜੀ, ਗਿਣਵੇਂ ਚੁਣਵੇਂ, ਮੇਰਾ ਨਾਲੀਆਂ ਵਾਲਾ ਨਹੀਂ, ਮੇਰਾ ਗਲੀਆਂ ਵਾਲਾ ਨਹੀਂ, ਜਿਹੜੀਆਂ ਵੱਡੇ ਵੱਡੇ ਹਾਈਵੇ ਆ, ਇਹ ਤਾਂ ਜੀ ਵੇਖੋ ਵੱਡੇ ਜਿਹੜੇ ਆ ਨਾ ਵਰਲਡ ਆਰਡਰ ਦਾ ਆਇਆ, ਉਹ ਉਹਨਾਂ ਨੇ ਆਪਦੀ ਲੋੜ ਨੂੰ ਬਣਾਉਣੇ ਆ।
ਹਾਂ। ਜੀ।
ਦੋ ਸੌ ਸੱਠ ਸੱਤਰ ਕਿਲੋਮੀਟਰ ਪੰਜਾਬ ਆ ਨਾ, ਉਹ ਉਹਨਾਂ ਨੇ ਵੀਹ ਵੀਹ ਫੁੱਟ ਉੱਚੇ ਬਣਾ ਕੇ ਉੱਪਰ ਦੀ ਹੋ ਜਾਣਾ, ਇਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ।
ਜੀ। ਜੀ।
ਬਾਰਡਰ ਉਹਨਾਂ ਨੇ ਆਪਦੀ ਲੋੜ ਨੂੰ ਖੋਲ੍ਹਣਾ, ਆਪਾਂ ਨੂੰ ਬਾਰਡਰ ਨਾਲ ਕੀ ਫਾਇਦਾ ਆਪਾਂ ਨੂੰ?
ਜੀ। ਜੀ।
ਆਮ ਬੰਦੇ ਨੂੰ, ਕਿਸਾਨ ਨੂੰ, ਮਿਹਨਤਕਸ਼ ਬੰਦੇ ਨੂੰ ਬਾਰਡਰ ਨਾਲ ਕੋਈ ਮਤਲਬ ਨਹੀਂ, ਉਹਨੂੰ ਤਾਂ ਸਿਰਫ ਆਪਦੀ ਦੁਕਾਨ, ਛੋਟੀ ਮੋਟੀ ਦੁਕਾਨਦਾਰੀ ਨਾਲ ਆ, ਛੋਟੀ ਛੋਟੀ ਸਹੂਲਤਾਂ ਨਾਲ।
ਜੀ।
ਹਾਂ, ਇੱਕ ਮੈਂ ਇਹੀ ਪਾਠੀ ਸਾਹਿਬਾਨਾਂ ਦੀ ਗੱਲ ਕਰਦਾ ਵੀ ਇਹ ਬੜੇ ਲੰਮੇ ਚਿਰ ਤੋਂ ਚੱਲ ਰਿਹਾ ਹੈ ਨਾ, ਵੀ ਉਹਨਾਂ ਨੂੰ ਇੱਕ ਉਹਨਾਂ ਦੀ ਤਨਖਾਹ ਬਣਨੀ ਚਾਹੀਦੀ ਹੈ ਵੀਹ ਵੀਹ ਹਜ਼ਾਰ ਰੁਪਈਆ ਨਾ ਮੰਥਲੀ।
ਜੀ। ਜੀ।
ਜੇ ਕੋਈ ਪਰਿਵਾਰ ਵੱਡਾ ਉਹਨੂੰ ਥੋੜ੍ਹਾ ਜਿਹਾ ਜ਼ਿਆਦਾ ਕਰ ਦਿਓ, ਘੱਟੋ ਘੱਟ ਵੀਹ ਹਜ਼ਾਰ ਰੁਪਈਆ ਉਹਦੀ ਸਟਾਰਟਿੰਗ ਤਨਖਾਹ ਦਿਓ, ਸ਼੍ਰੋਮਣੀ ਕਮੇਟੀ ਦੇਵੇ ਜਾਂ ਪਿੰਡਾਂ ਦੇ ਲੋਕ ਦੇ ਦੇਣ, ਹੈ ਨਾ, ਕਿਉਂਕਿ ਗੁਰਦੁਆਰੇ ਤਕਰੀਬਨ ਹੁਣ ਸਾਰੇ ਬਣ ਚੁੱਕੇ, ਵਧੀਆ ਬਣ ਚੁੱਕੇ ਆ।
ਜੀ।
ਇਹ ਰਲ ਮਿਲ ਕੇ ਭਰਾ ਸਾਰੇ ਨਾ, ਪਾਠੀ ਸਿੰਘ ਆਪਣੇ ਵੱਲੋਂ ਤੜਕੇ ਉੱਠਦਾ ਹੈ ਨਾ, ਉਹ ਚਾਹ ਨਹੀਂ ਪੀਂਦਾ, ਆਪਾਂ ਸੁੱਤੇ ਪਏ ਹੁੰਦੇ ਹਾਂ, ਉਹਦੀ ਉਹ ਆਪਣਾ ਭਲਾ ਮੰਗਦਾ ਨਗਰ ਖੇੜੇ ਦਾ, ਹੈ ਨਾ।
ਜੀ। ਜੀ। ਸਹੀ।
ਅਤੇ ਫਿਰ ਆਪਣੀ ਵੀ ਆਤਮਾ ਜਾਗਣੀ ਚਾਹੀਦੀ ਵੀ ਚੱਲ ਆਪਾਂ ਨੇ ਉਹਨੇ ਉਹਨੇ ਵੀ ਬੱਚੇ ਪਾਲਣੇ ਆ, ਕਿੰਨੀ ਮਹਿੰਗਾਈ ਆ, ਕਿੰਨੇ ਖਰਚੇ ਆ ਆਪਣੇ, ਉਹ ਕੀ ਹੈ ਜੀ ਆਪਾਂ ਨੂੰ, ਹੈ ਨਾ।
ਜੀ।
ਉਹ ਅੱਗੇ ਜ਼ਮਾਨਾ ਸੀ ਹੋਰ, ਹੈ ਨਾ, ਅਤੇ ਹੁਣ ਵੀ ਤੁਸੀਂ ਆਪਾਂ ਨੂੰ ਆਉਣਾ ਚਾਹੀਦਾ ਵੀ ਸ਼੍ਰੋਮਣੀ ਕਮੇਟੀ ਅਤੇ ਬਾਕੀ ਜੇ ਪਿੰਡ ਦੀ ਕਮੇਟੀ ਦੇ ਸਕਦੀ ਹੈ ਵੱਖਰਾ ਤਾਂ ਬਹੁਤ ਵਧੀਆ ਹੋਊਗਾ ਇਹ, ਹੈ ਨਾ।
ਸਹੀ। ਜੀ। ਜੀ।
ਬਾਕੀ ਜੇ ਮੈਂ ਗਿਆ, ਪਰਮਾਤਮਾ ਨੇ ਕੀਤਾ, ਤਾਂ ਮੈਂ ਸੈਂਟਰ ਸਰਕਾਰ ਤੋਂ ਵੀ ਕਰੂੰਗਾ, ਸੈਂਟਰ ਸਰਕਾਰ ਦੇ ਵਿੱਚ ਹੁੰਦਾ ਹੈ, ਫੈਸਿਲਿਟੀਆਂ ਹੁੰਦੀਆਂ।
ਜੀ। ਜੀ। ਜੀ।
ਹਾਂਜੀ, ਵੀ ਇਹ ਇਹਨਾਂ ਵਾਸਤੇ ਜ਼ਰੂਰ ਕਰਾਂਗੇ ਕੁਛ, ਪਾਠੀ ਸਿੰਘ ਵਾਸਤੇ।
ਮਤਲਬ ਕਿ ਜਿਹੜੇ ਲੋਕਾਂ ਦੇ ਆਮ ਮੁੱਦੇ ਨੇ, ਜਿਨ੍ਹਾਂ ਨੂੰ ਕੋਈ ਨਹੀਂ ਉਠਾਉਂਦਾ, ਉਹ ਤੁਸੀਂ ਸਾਰੇ ਲੈ ਕੇ ਜਾਓਗੇ।
ਹਾਂ, ਬਿਲਕੁਲ ਜੀ, ਬਿਲਕੁਲ। ਜਿਹੜੇ ਕਿਸੇ ਨੇ ਕੀਤੇ ਉਹ ਮੈਂ ਕਰੂੰਗਾ, ਜਿਹੜੇ ਲੋਕਾਂ ਨੇ ਕੀਤੇ ਮੈਂ ਨਹੀਂ ਕਰਨੇ। ਬਿਲਕੁਲ ਆਪਾਂ ਗ- ਸੜਕਾਂ ਨਾਲੀਆਂ ਦਾ ਆਪਣਾ ਹੱਥ ਜੋੜ ਕੇ ਪਹਿਲਾਂ ਹੀ, ਹੈ ਨਾ ਜੀ, ਕੋਈ ਗਰਾਂਟ ਨਾਲ ਕੋਈ ਮਤਲਬ ਨਹੀਂ, ਪਾਣੀ ਦੀਆਂ ਟੈਂਕੀਆਂ ਨਾਲ ਕੋਈ ਮਤਲਬ ਨਹੀਂ।
ਜੀ।
ਜਿਵੇਂ ਪਾਣੀ ਦੀਆਂ ਪਾਣੀ ਦੀ ਟੈਂਕੀ ਦੇ ਦੂੰਗਾ ਪਿੰਡ 'ਚ ਚੱਕ, ਉਹ ਤਾਂ ਆਮ ਬੰਦੇ ਨੂੰ ਕੀ, ਛੋਟੇ ਜ਼ਿਮੀਂਦਾਰ ਨੂੰ ਕੀ ਫਾਇਦਾ ਉਹਦਾ, ਨਾ ਉਹਨੂੰ ਮਿਲਣੀ ਆ ਜੀ।
ਵੀਰ ਜੀ, ਪੰਜਾਬ ਦੇ ਕਰਜ਼ਿਆਂ ਬਾਰੇ ਤੁਸੀਂ ਗੱਲ ਕਰ ਰਹੇ ਸੀ।
ਹਾਂਜੀ ਹਾਂਜੀ, ਪੰਜਾਬ ਦੇ ਕਰਜ਼ੇ ਸੈਂਟਰ ਸਰਕਾਰ ਵਾਸਤੇ ਬਿਲਕੁਲ ਇੱਕ ਚੁਟਕੀ ਦਾ ਕੱਲ, ਇੱਕ ਚੁਟਕੀ ਦਾ, ਕੋਈ ਇੰਨਾ ਵੱਡਾ ਨਹੀਂ ਗਾ ਹੈਗਾ।
ਹੂੰ।
ਅਸੀਂ ਟੈਕਸ ਦੇ ਦਿਆਂਗੇ, ਅਸੀਂ ਬਿਜਲੀ ਦੇ ਬਿੱਲ ਵੀ ਦੇ ਦਿਆਂਗੇ, ਪਰ ਇੱਕ ਵਾਰੀ ਕਰਜ਼ੇ ਮਾਫ ਕਰਾਉਣੇ ਮੈਂ ਜ਼ੋਰ ਜ਼ਰੂਰ ਲਾਊਂਗਾ ਵੀ ਪੰਜਾਬ ਦੇ ਛੋਟਾ ਜ਼ਿਮੀਂਦਾਰ ਆ, ਵੱਡਾ ਜ਼ਿਮੀਂਦਾਰ ਆ, ਉਹਦਾ ਇੱਕ ਵਾਰੀ ਕਰਜ਼ਾ ਮਾਫ ਹੋ ਜੇ, ਇੱਕ ਵਾਰੀ ਹੋ ਜੇ ਜ਼ਰੂਰ, ਕਿਉਂਕਿ ਵੱਡੇ ਵੀ ਅਤੇ ਛੋਟੇ ਵੀ ਸਾਰੇ ਕਿਸਾਨਾਂ 'ਤੇ ਕਰਜ਼ਾ, ਕਿਸੇ 'ਤੇ ਜ਼ਿਆਦਾ ਕਿਸੇ ਥੋੜ੍ਹਾ।
ਜੀ। ਜੀ।
ਉਹ ਕਰਜ਼ੇ ਦੀ ਜੜ੍ਹ ਆ, ਬੱਚੇ ਬਾਹਰ ਭੇਜੇ ਹੋਏ ਆ ਜੀ, ਬੱਚੇ ਏਜੰਟਾਂ ਦੀ ਚਲੋ ਆਪਾਂ ਗੱਲ ਨਹੀਂ ਕਰਦੇ ਕਿ ਉਹ, ਕਿਉਂਕਿ ਏਜੰਟ ਨਾਲ ਸਾਡਾ ਪੈਸਾ ਕਾਫੀ ਉੱਧਰ ਚਲੇਗਾ ਪੰਜਾਬ ਦਾ, ਅਤੇ ਸਾਡੇ ਬੱਚਿਆਂ 'ਤੇ ਬਹੁਤ ਪੈਸਾ ਲੱਗਿਆ।
ਜੀ। ਜੀ। ਜੀ ਜੀ
ਹੋਰ ਸਾਡੀ ਮ ਮਾਰਾਂ ਪਈਆਂ, ਸਾਨੂੰ ਪਾਣੀ ਦੀ ਮਾਰ ਪੈ ਗਈ। ਜਦੋਂ ਮੇਰੇ ਕਹਿਣ ਦਾ ਸਾਰੇ ਪੰਜਾਬ ਦਾ ਕਰਜ਼ਾ ਮਾਫ ਦੀ ਗੱਲ ਮੈਂ ਉਠਾਊਂਗਾ ਵੀ ਇੱਕ ਚੁਟਕੀ ਦਾ ਕੰਮ ਆ, ਜਿਹੜੀ ਸਰਕਾਰ ਬਣੂਗੀ ਉਹਦਾ ਮੈਂ ਇਹ ਗੱਲ ਉਠਾਊਂਗਾ ਵੀ ਸਾਰੇ ਪੰਜਾਬ ਦਾ ਕਰਜ਼ਾ ਮਾਫ ਕਰ ਦਿਓ ਇੱਕ ਵਾਰ, ਇਹ ਨਵੇਂ ਸਿਰੇ ਚੱਲਣ ਦਿਓ ਕੰਮ।
ਜੀ ਜੀ। ਬਹੁਤ ਬਹੁਤ ਮਿਹਰਬਾਨੀ ਵੀਰ ਜੀ।
ਧੰਨਵਾਦ ਜੀ ਤੁਹਾਡਾ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।